ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ। ਦੋਸਤੋ, ਕੱਲ੍ਹ ਪਿਤਾ ਦਿਵਸ ਸੀ, ਫਾਦਰ ਦਿਵਸ ਸੀ। ਬਹੁਤ ਸਾਰੇ ਦੋਸਤ ਮਿੱਤਰਾਂ ਨੇ ਗੁਜ਼ਾਰਿਸ਼ ਕੀਤੀ, ਹੁਕਮ ਕੀਤਾ ਕਿ ਇਸ ਸ਼ਬਦ ਦੀ ਉਤਪੱਤੀ ਦੇ ਬਾਰੇ, ਇਹ ਸ਼ਬਦ ਕਿੱਥੋਂ ਆਇਆ, ਕਿੱਥੋਂ ਇਸ ਦਾ ਜਨਮ ਹੋਇਆ, ਬਾਰੇ ਦੱਸਿਆ ਜਾਵੇ। ਤੇ ਇੱਕ ਹੋਰ ਗੱਲ ਕਿ ਇੱਕ ਦੋ ਜਿਹੜੀਆਂ ਵੀਡੀਓਜ਼ ਹਨ, ਉਹ ਵੀ ਫੇਸਬੁੱਕ ਦੇ ਉੱਤੇ ਜਾਂ ਯੂਟਿਊਬ ਦੇ ਉੱਤੇ ਜਾਂ ਹੋਰ ਸੋਸ਼ਲ ਮੀਡੀਆ ਦੇ ਉੱਤੇ ਵੀ ਤੁਰੀਆਂ ਫਿਰਦੀਆਂ ਨੇ, ਕਾਫੀ ਵਾਇਰਲ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਇਹ ਲਿਖਿਆ ਹੈ ਜਾਂ ਇਹ ਦੱਸਿਆ ਗਿਆ ਕਿ ਬਾਪੂ ਸ਼ਬਦ ਜਿਹੜਾ ਹੈ, ਉਸ ਦਾ ਜਿਹੜਾ ਸੰਬੰਧ ਹੈ ਉਹ ਬਾਪੂ ਸ਼ਬਦ ਦੇ ਨਾਲ ਹੈ। ਉਹ ਇਸ ਤਰੀਕੇ ਦੀ ਜਿਹੜੀ ਹੈ ਉਹ ਇੱਕ ਸਮਝ ਸਥਾਪਿਤ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ। ਤੇ ਬਾਪੂ ਸ਼ਬਦ ਦਾ ਜਨਮ ਅਸਲ ਦੇ ਵਿੱਚ ਬਾ ਭੂ ਤੋਂ ਨਹੀਂ ਹੋਇਆ, ਨਾ ਹੀ ਇੱਥੇ ਭੂਮੀ, ਜ਼ਮੀਨ ਦੇ ਨਾਲ ਇਸ ਦਾ ਕੋਈ ਸੰਬੰਧ ਹੈ। ਇਸ ਦਾ ਕੋਈ ਪੁਖਤਾ ਸਬੂਤ ਵੀ ਨਹੀਂ ਮਿਲਦਾ ਕਿ ਬੰਦੇ ਦੇ ਹੱਥ ਜ਼ਮੀਨ ਦੀ ਮਲਕੀਅਤ ਆਉਣ ਤੇ ਇਹ ਸ਼ਬਦ ਬਣੇ ਤੇ ਕਦੋਂ ਬਣੇ, ਜਾਂ ਜ਼ਮੀਨ ਦੇ ਮਾਲਕਾਨਾ ਹੱਕ ਵੈਸੇ ਵੀ ਹਰੇਕ ਇਨਸਾਨ ਕੋਲੇ ਕਦੇ ਵੀ, ਕਦੇ ਵੀ ਕਿਸੇ ਵੀ ਕਾਲ ਦੇ ਵਿੱਚ ਨਹੀਂ ਰਹੇ। ਸਮੇਂ ਤੇ ਹਕੂਮਤ ਦੇ ਨਾਲ ਇਹ ਬਦਲਦੇ ਰਹੇ ਨੇ। ਭਤੀਜਾ ਜਾਂ ਭਤੀਜੀ ਦਾ ਅਰਥ ਵੀ ਭੌਂ ਦੇ ਤੀਜੇ ਸਥਾਨ ਤੇ ਜਾਣ ਤੋਂ ਕੱਢਣਾ ਵੀ ਸਹੀ ਨਹੀਂ। ਜੇ ਆਪਾਂ ਮੰਨ ਵੀ ਲਈਏ ਸਹੀ ਹੈ, ਤਾਂ ਦੱਸੋ ਧੀਆਂ ਕਦੋਂ ਜ਼ਮੀਨ ਦੀਆਂ ਮਾਲਕ ਬਣਦੀਆਂ ਸਨ? ਇਹ ਤਾਂ 20ਵੀਂ ਸਦੀ ਦੇ ਵਿੱਚ ਸੰਭਵ ਹੋਇਆ ਏ ਤੇ ਅੱਜ ਵੀ ਪਰ ਧੀਆਂ ਜਿਹੜੀਆਂ ਨੇ ਉਹ ਜ਼ਿਆਦਾਤਰ ਆਪਣੇ ਭਰਾਵਾਂ ਦੇ ਲਈ ਜ਼ਮੀਨ ਛੱਡ ਦਿੰਦੀਆਂ ਨੇ। ਤੇ ਇਹ ਸ਼ਬਦ ਜਿਹੜਾ ਭਤੀਜ ਜਾਂ ਭਤੀਜਾ ਤੇ ਜਾਂ ਉਸ ਤੋਂ ਵੀ ਗੱਲ ਅਗਾਂਹ ਜਾਈਏ ਭਤੀਜੀ, ਇਹ ਸ਼ਬਦ ਤਾਂ ਪਤਾ ਨਹੀਂ ਸਦੀਆਂ ਤੋਂ, ਮੁੱਢ ਕਦੀਮ ਤੋਂ ਤੁਰਿਆ ਆਉਂਦਾ ਏ। ਤੇ ਇਸ ਕਰਕੇ ਜਿਹੜੀ ਇਹ ਗਲ ਕੀਤੀ ਜਾ ਰਹੀ ਹੈ ਜਾਂ ਦਾਅਵਾ ਕੀਤਾ ਜਾ ਰਿਹਾ ਹੈ, ਉਹ ਮੈਨੂੰ ਬੇਬੁਨਿਆਦ ਲੱਗਦਾ ਏ, ਗਲਤ ਜਾਪਦਾ ਏ। ਦੋਸਤੋ, ਬਾਪੂ ਸ਼ਬਦ ਸਾਡੇ ਵਿਰਾਸਤ ਦਾ, ਸਾਡੇ ਇਤਿਹਾਸ ਦਾ ਮਜ਼ਬੂਤ ਹਿੱਸਾ ਏ। ਮੇਰਾ ਪਿੰਡ ਵਿੱਚ ਗਿਆਨੀ ਗੁਰਦਿੱਤ ਸਿੰਘ ਆਰੰਭ ਦੇ ਵਿੱਚ ਹੀ ਲਿਖਦੇ ਨੇ, ਬਾਪੂ ਬਾਪੂ ਕਹਿੰਦੇ ਸੀ, ਬੜੇ ਸੁਖਾਲੇ ਰਹਿੰਦੇ ਸੀ ਜੀ, ਬੜਾ ਦੁੱਖ ਪਾਇਆ ਜਦੋਂ ਬਾਪੂ ਅਖਵਾਇਆ। ਇਹ ਲੋਕ ਗੀਤ ਹੈ। ਤੇ ਇਹੋ ਜਿਹੇ ਹੀ ਬੜੇ ਪਿਆਰੇ ਲੋਕ ਗੀਤ ਦੇ ਬੋਲ ਨੇ, ਬਾਬਲ ਤੇਰੇ ਮਹਿਲਾਂ ਚੋਂ ਅੱਜ ਧੀ ਪਰਦੇਸਣ ਹੋਈ, ਤੇਰੀ ਧੀ ਪਰਦੇਸਣ ਹੋਈ। ਸੱਸੇ ਦੇ ਪੈਰ ਦੇ ਵਿੱਚ ਬਿੰਦੀ ਨਹੀਂ ਪਾਈ, ਕਿਉਂਕਿ ਪਰਦੇਸੀ ਤੇ ਪਰਦੇਸੀ, ਸੱਸੇ ਦੇ ਪੈਰ 'ਚ ਬਿੰਦੀ ਪਾ ਕੇ ਪਰਦੇਸ਼ ਬੋਲਣਾ, ਇਹ 20ਵੀਂ ਸਦੀ, 21ਵੀਂ ਸਦੀ ਦੇ ਵਿੱਚ ਬੜਾ ਜ਼ਿਆਦਾ ਹੋਇਆ ਹੈ। ਇਸ ਦਾ ਅਸਰ ਜਿਹੜਾ ਹੈ, ਕਿਉਂਕਿ ਸਾਡੇ ਉੱਤੇ ਦੂਜੀਆਂ ਅਰਬੀ ਤੇ ਫਾਰਸੀ ਭਾਸ਼ਾਵਾਂ ਦਾ ਅਸਰ ਹੋ ਗਿਆ ਹੈ। ਪਰ ਪਹਿਲਾਂ ਜਦੋਂ ਆਪਾਂ ਮੁੱਢ ਕਦੀਮ ਤੋਂ, ਆਰੰਭ ਤੋਂ ਪਰਦੇਸਣ, ਦੇਸੀ ਇੰਜ ਹੀ ਬੋਲਿਆ ਜਾਂਦਾ ਸੀ।
ਤਾਂ ਅੱਜ ਦਾ ਜਿਹੜਾ ਵਿਸ਼ਾ ਹੈ, ਉਹ ਹੈ ਕਿ ਬਾਪ ਸ਼ਬਦ ਕਿੱਥੋਂ ਆਇਆ, ਤੇ ਇਹਦੇ ਨਾਲ ਸੰਬੰਧਿਤ ਕੁਝ ਸ਼ਬਦ ਨੇ, ਜਿਵੇਂ ਬਾਪੂ, ਬਾਬਲ, ਪਿਓ, ਪਿਤਾ, ਬਾਬਾ, ਭਤੀਜਾ, ਭਤੀਜੀ। ਇਹਨਾਂ ਸ਼ਬਦਾਂ ਦੀ ਵਿਉਂਤਬੰਦੀ ਕਿੱਥੋਂ ਹੋਈ, ਕਿਵੇਂ ਹੋਈ, ਜਨਮ ਕਿੱਥੋਂ ਹੋਇਆ ਜਾਂ ਉਤਪੱਤੀ ਕਿੱਥੋਂ ਹੋਈ? ਆਓ ਦੇਖੀਏ। ਆਓ ਆਪਾਂ ਥੋੜ੍ਹਾ ਜਿਹਾ ਸੰਸਕ੍ਰਿਤ ਦੇ ਵੱਲ ਚੱਲਦੇ ਹਾਂ। ਸੰਸਕ੍ਰਿਤ ਵਿੱਚ ਪਿਤਾ ਲਈ ਸ਼ਬਦ ਹੈ ਵਪਤ, ਵਪਤਾ ਜਾਂ ਵਪਿਲ। ਤਾਂ ਵਪਤ ਦੇ ਵਿੱਚ ਜਦੋਂ ਵਾਵਾ ਹੌਲੀ ਹੌਲੀ ਘਸ ਕੇ ਬੱਬਾ ਬਣ ਗਿਆ, ਇਹ ਆਮ ਵਰਤਾਰਾ ਹੈ। ਉਵੇਂ ਤੱਤਾ ਜਿਹੜਾ ਹੈ, ਉਹ ਵੀ ਹੌਲੀ ਹੌਲੀ ਲੋਪ ਹੋ ਗਿਆ, ਖਤਮ ਹੋ ਗਿਆ, ਤਾਂ ਵਪ ਬਚ ਗਿਆ ਆਪਣੇ, ਵਪ। ਤਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੱਲੋਂ ਛਾਪੇ ਗਏ ਪੰਜਾਬੀ ਸੰਸਕ੍ਰਿਤ ਕੋਸ਼ ਦੇ ਵਿੱਚ ਜਿਹੜਾ ਲਿਖਿਆ ਹੈ, ਉਹ ਇਹ ਹੈ ਕਿ ਵਪਤ ਜਾਂ ਵਪਤਾ ਜਾਂ ਵਪਿਲ। ਤਾਂ ਜਿਵੇਂ ਪਹਿਲਾਂ ਮੈਂ ਦੱਸਿਆ ਹੈ ਕਿ ਦੋ ਚੀਜ਼ਾਂ ਨੇ, ਵਾਵਾ ਘਸ ਕੇ ਬੱਬਾ ਬਣ ਗਿਆ ਤੇ ਤੱਤਾ ਲੋਪ ਹੋ ਗਿਆ, ਤਾਂ ਵਪਤਾ ਬਰਾਬਰ ਵਪਤ। ਤਾਂ ਵਪਤਾ, ਵਪਤ ਇੱਕੋ ਚੀਜ਼ ਹੋ ਗਈ। ਤਾਂ ਉਹਦੇ ਤੋਂ, ਵਾਵੇ ਤੋਂ ਬੱਬਾ ਬਣ ਗਿਆ ਤਾਂ ਵਪਤ ਬਣ ਗਿਆ, ਜਾਂ ਤੱਤਾ ਵੀ ਲੋਪ ਹੋ ਗਿਆ ਤਾਂ ਬਪ ਬਣ ਗਿਆ। ਤੇ ਬਪ ਨੂੰ ਆਪਾਂ ਬਾਪ ਤੇ ਬਾਪ ਨੂੰ ਆਪਾਂ ਬਾਪੂ ਬਣਾ ਦਿੱਤਾ, ਜਿਵੇਂ ਆਪਣੀ ਆਮ ਆਦਤ ਹੈ। ਤਾਂ ਇਸ ਤਰੀਕੇ ਦੇ ਨਾਲ ਵਪਤ ਜਾਂ ਵਪਤਾ ਤੋਂ ਹੀ ਬਾਪ ਜਾਂ ਬਾਪੂ ਸ਼ਬਦ ਬਣੇ ਨੇ। ਤਾਂ ਨੋਟ ਕਰ ਲਵੋ, ਜਿਹੜੇ ਵਿਦਿਆਰਥੀ ਨੇ ਉਹ ਵੀ ਇਹ ਸਮਝ ਲੈਣ ਕਿ ਜੇ ਕੋਈ ਪੁੱਛਦਾ ਹੈ ਕਿ ਬਾਪ ਜਾਂ ਬਾਪੂ ਸ਼ਬਦ ਜਿਹੜਾ ਹੈ ਉਹ ਸੰਸਕ੍ਰਿਤ ਦੇ ਕਿਹੜੇ ਸ਼ਬਦ ਤੋਂ ਬਣਿਆ ਹੈ, ਤਾਂ ਉਹ ਹੈ ਵਪਤ ਜਾਂ ਵਪਤਾ। ਅਗਲਾ ਸ਼ਬਦ ਹੈ ਜਿਹੜਾ, ਬਾਪ ਤੇ ਬਾਪੂ ਸਮਝ ਲਿਆ ਆਪਾਂ, ਉਸ ਤੋਂ ਬਾਅਦ ਅਗਲਾ ਹੈ ਬਾਬਲ ਤੇ ਜਾਂ ਬਾਬੁਲ। ਤਾਂ ਇਹ ਸ਼ਬਦ ਕਿੱਥੋਂ ਬਣਿਆ ਹੈ? ਸੰਸਕ੍ਰਿਤ ਭਾਸ਼ਾ ਦੇ ਪ੍ਰਸਿੱਧ ਵਿਦਵਾਨ ਨੇ ਆਪਟੇ। ਆਪਟੇ ਨੇ ਆਪਣੇ ਸੰਸਕ੍ਰਿਤ ਕੋਸ਼ ਦੇ ਵਿੱਚ ਲਿਖਿਆ ਹੈ ਵਪਿਲ ਦਾ ਅਰਥ ਪਿਤਾ। ਤਾਂ ਵਪਿਲ ਦੇ ਵਿੱਚ ਵਾਵਾ ਹੌਲੀ ਹੌਲੀ ਬੱਬਾ ਬਣ ਗਿਆ ਤੇ ਪੱਪਾ ਵੀ ਬੱਬਾ ਬਣ ਗਿਆ, ਤਾਂ ਉਹ ਵਪਲ ਨੂੰ ਆਪਾਂ ਵਪਿਲ, ਵਬਿਲ ਤੇ ਉਸ ਤੋਂ ਬਾਅਦ ਬਬਲ ਤੇ ਉਸ ਤੋਂ ਬਾਅਦ ਬਾਬਲ ਤੇ ਉਸ ਤੋਂ ਬਾਅਦ ਬਾਬੁਲ। ਤਾਂ ਇਸ ਤਰੀਕੇ ਨਾਲ ਬਾਬੁਲ ਸ਼ਬਦ ਜਿਹੜਾ ਹੈ ਉਹ ਪਿਤਾ ਦੇ ਅਰਥ ਰੱਖਦਾ ਹੈ ਤੇ ਉਹ ਵੀ ਸਾਡੀ ਲੋਕ ਧਾਰਾ ਦੇ ਵਿੱਚ ਜੋ ਹਿੱਸਾ ਹੈ, ਬਾਬਲ ਤੇਰੇ ਮਹਿਲਾਂ ਨੂੰ ਅੱਜ ਧੀ, ਬਾਬਲ ਤੇਰੇ ਮਹਿਲਾਂ ਤੋਂ ਤੇਰੀ ਧੀ ਪਰਦੇਸਣ ਹੋਈ। ਤਾਂ ਇਹ ਸ਼ਬਦ ਜਿਹੜਾ ਹੈ ਉਹ ਇੱਥੋਂ ਵਪਿਲ ਤੋਂ ਆਉਂਦਾ ਹੈ। ਹੁਣ ਇਸੇ ਪੰਜਾਬੀ ਸੰਸਕ੍ਰਿਤ ਕੋਸ਼ ਦੇ ਵਿੱਚ ਅਗਾਂਹ ਵਪਤਾ ਸ਼ਬਦ ਹੈ, ਉਸ ਨੂੰ ਇੰਜ ਵੀ ਸਮਝਾਇਆ ਹੈ ਕਿ ਵਾਵਾ ਹੌਲੀ ਹੌਲੀ ਘਸ ਕੇ ਬੱਬਾ ਬਣ ਗਿਆ, ਪੱਪਾ ਵੀ ਹੌਲੀ ਹੌਲੀ ਘਸ ਕੇ ਬੱਬਾ ਬਣ ਗਿਆ, ਤੱਤਾ ਲੋਪ ਹੋ ਗਿਆ। ਲੋਪ, ਅਲੋਪ ਨਹੀਂ, ਲੋਪ। ਲੋਪ ਦਾ ਮਤਲਬ ਹੁੰਦਾ ਖਤਮ ਹੋਣਾ, ਗਾਇਬ ਹੋਣਾ। ਇਹ ਤਿੰਨੇ ਆਮ ਵਰਤਾਰੇ ਨੇ। ਸੋ ਵਪਤਾ ਬਰਾਬਰ ਵਬਾ, ਵਬਾ ਤੋਂ ਬਾਬਾ। ਤਾਂ ਇਸ ਤਰੀਕੇ ਦੇ ਨਾਲ ਆਪਾਂ ਤਿੰਨ ਸ਼ਬਦ ਸਿੱਖ ਲਏ ਹਨ, ਬਾਬੁਲ ਤੇ ਬਾਪ ਤੇ ਤੀਜਾ ਬਾਬਾ ਤੇ ਐਂ ਹੀ ਬਾਪੂ।
ਹੁਣ ਆਪਾਂ ਸਿੱਖੀਏ ਕਿ ਭਤੀਜਾ ਤੇ ਭਤੀਜੀ ਸ਼ਬਦ ਕਿੱਥੋਂ ਆਇਆ। ਜਿਹਨੇ ਵੀਡੀਓ ਸੁਣੀ ਹੋਵੇਗੀ ਤੇ ਉਹਦੇ ਮਨ ਦੇ ਵਿੱਚ ਤੀਜੇ ਥਾਂ ਭੌਂ, ਭੱਬਾ ਭੌਂ ਤੇ ਤੀਜੇ ਥਾਂ ਦੇ ਉੱਤੇ ਭੌਂ ਦੇ ਵੰਡੇ ਜਾਣ ਦਾ ਸੰਕਲਪ ਜਿਹੜਾ ਹੈ ਬੈਠ ਗਿਆ ਹੋਵੇਗਾ, ਪਰ ਅਜਿਹਾ ਨਹੀਂ ਹੈ। ਆਓ ਸਿੱਖੀਏ ਭਤੀਜਾ ਸ਼ਬਦ ਤੇ ਭਤੀਜੀ ਸ਼ਬਦ ਕਿੱਥੋਂ ਆਏ। ਜਿਹੜੀ ਇਹ ਭਾਸ਼ਾ ਨਾ, ਜਦੋਂ ਆਪਾਂ ਸ਼ਬਦਾਂ ਦੀ ਤੋੜ ਫਰੋੜ ਕਰਦੇ ਹਾਂ ਤੇ ਉਸਦੇ ਰੂਟ ਤਲਾਸ਼ਣ ਦਾ, ਉਸਦੇ ਜਿਹੜੇ ਕਿੱਥੋਂ ਪੈਦਾ ਹੋਇਆ ਹੈ, ਤਾਂ ਉਹ ਜੜ੍ਹਾਂ ਲੱਭਣ ਦਾ ਯਤਨ ਕਰਦੇ ਹਾਂ ਤੇ ਇਸ ਨੂੰ ਨਿਰੁਕਤ ਵਿਗਿਆਨ ਕਹਿੰਦੇ ਨੇ। ਤਾਂ ਆਪਾਂ ਜਿਹੜਾ ਵਿਸ਼ਾ ਪੜ੍ਹ ਰਹੇ ਹਾਂ ਉਹ ਨਿਰੁਕਤ ਵਿਗਿਆਨ ਹੈ। ਜੇ ਕੋਈ ਤੁਹਾਨੂੰ ਪੁੱਛਦਾ ਹੈ ਕਿ ਭਾਸ਼ਾ ਦੀ ਜਿਹੜੀ ਜੜ੍ਹਾਂ ਨੇ ਉਹ ਲੱਭਣ ਵਾਲੇ ਵਿਗਿਆਨ ਨੂੰ ਕੀ ਕਹਿੰਦੇ ਆ? ਨਿਰੁਕਤ ਵਿਗਿਆਨ। ਜਾਂ ਨਿਰੁਕਤ ਵਿਗਿਆਨ ਕੀ ਹੁੰਦਾ ਹੈ? ਤਾਂ ਭਾਸ਼ਾ ਦੀਆਂ ਜੜ੍ਹਾਂ ਲੱਭਣੀਆਂ, ਅੰਗਰੇਜ਼ੀ 'ਚ ਇਹਨਾਂ ਨੂੰ ਰੂਟਸ ਕਹਿੰਦੇ ਨੇ। ਫਿਰ ਆਪਾਂ ਸੰਸਕ੍ਰਿਤ ਵੱਲ ਪਰਤਦੇ ਹਾਂ। ਭਰਾ ਦੇ ਘਰ ਜਨਮ ਲੈਣ ਵਾਲਾ, ਭਰਾ ਤੇ ਜਾਂ ਭਰਾ ਤਾਂ ਭਰਾ ਤੇ, ਭਰਾਤਿਜ਼ ਤੇ ਭਰਾ ਤੇ ਜਾਂ ਭਰਾਤਿਜ਼, ਇਹ ਸੰਸਕ੍ਰਿਤ ਦੇ ਸ਼ਬਦ ਨੇ। ਤਾਂ ਜਿਹੜੇ ਲਾਲ ਰੰਗ ਦੇ ਨਾਲ ਇੱਥੇ ਹਾਈਲਾਈਟ ਕੀਤੇ ਨੇ, ਰੇਖਾਂਕਿਤ ਕੀਤੇ ਨੇ, ਉਹ ਸੰਸਕ੍ਰਿਤ ਦੇ ਮੂਲ ਸ਼ਬਦ ਨੇ। ਭਰਾ ਤੇ, ਭਰਾਤਿਜ਼। ਤਾਂ ਭਰਾਤਿਜ਼ ਤਾਂ ਭਰਾ ਦੇ ਘਰ ਜਨਮ ਲੈਣ ਵਾਲਾ, ਭਰਾ ਤੇ, ਭਰਾਤਿਜ਼ ਸੰਸਕ੍ਰਿਤ ਦੇ ਮੂਲ ਸ਼ਬਦ। ਇਹਨਾਂ ਤੋਂ ਭਰਾਤਰਿਜ਼ ਤੋਂ ਬਣਿਆ ਭਾਤੀਜ਼ ਤੇ ਉਸ ਤੋਂ ਭਤੀਜ ਤੇ ਉਸ ਤੋਂ ਭਤੀਜਾ। ਤੇ ਇਸੇ ਤਰ੍ਹਾਂ ਭਰਾ ਦੇ ਘਰ ਜਨਮ ਲੈਣ ਵਾਲੀ ਲੜਕੀ ਭਤੀਜੀ। ਤਾਂ ਭਰਾਤਰਿਜ਼ ਜਿਹੜਾ ਹੈ ਜਾਂ ਭਤੀਜ ਹੈ, ਇੱਥੇ ਭੱਬਾ ਦਾ ਮਤਲਬ ਹੈ ਭਰਾ ਤੇ ਤੀਜ ਜੱਜਾ ਜਿਹੜਾ ਹੈ, ਜੱਜਾ ਧੁਨੀ ਦੇ ਇੱਕ ਅਰਥ ਜਨਮ ਤੋਂ ਹੋਂਦ ਵਿੱਚ ਆਉਣ ਵਾਲੇ ਸ਼ਬਦ ਨੇ ਜੀਵ, ਜੀਵਿਕਾ, ਜੀਵਿਕਾ ਜਿਸ ਨੂੰ ਆਪਾਂ ਲਿਵਲੀਹੁੱਡ ਕਹਿੰਦੇ ਆ, ਜਾਂ ਜੀਵਨ ਜਾਂ ਜਨਮ ਜਾਂ ਜਣੇਪਾ। ਤਾਂ ਇਸ ਤਰੀਕੇ ਦੇ ਨਾਲ ਇਹ ਸ਼ਬਦ ਬਣੇ ਆ। ਤਾਂ ਭਤੀਜਾ ਸ਼ਬਦ, ਭੱਬਾ ਜਿਹੜਾ ਇਹ ਭਰਾ ਹੈ, ਭਰਾ, ਭਰਾਤਿਜ਼, ਭਰਾਤਰਿਜ਼ ਜਿਹੜਾ ਭਰਾਤਰ, ਭਰਾਤਰ ਵੀ ਕਹਿ ਦਿੰਦੇ ਆ ਆਪਾਂ, ਬ੍ਰਦਰ ਵੀ ਕਹਿ ਦਿੰਦੇ ਆ, ਬਰਾਦਿਰ ਵੀ ਕਹਿ ਦਿੰਦੇ ਆ। ਜਿਵੇਂ ਉਰਦੂ ਭਾਸ਼ਾ ਦੇ ਵਿੱਚ ਜਾਂ ਅਰਬੀ ਫਾਰਸੀ ਦੇ ਵਿੱਚ ਬਰਾਦਿਰ ਹੈ ਸ਼ਬਦ, ਤੇ ਆਪਾਂ ਭਰਾ ਕਹਿੰਦੇ ਆ। ਤਾਂ ਭਰਾ ਜਾਂ ਭਰਾਤਰ ਜਾਂ ਬ੍ਰਦਰ ਜਾਂ ਅੰਗਰੇਜ਼ੀ ਦੇ ਵਿੱਚ ਜਾਂ ਬਰਾਦਰ ਉਰਦੂ ਫਾਰਸੀ ਦੇ ਵਿੱਚ, ਤਾਂ ਇਹ ਸ਼ਬਦ ਭਰਾ ਤੇ ਜੱਜਾ ਜਨਮ, ਤਾਂ ਭਰਾ ਦੇ ਘਰ ਜਨਮ ਲੈਣ ਵਾਲਾ ਭਤੀਜਾ ਤੇ ਉਵੇਂ ਹੀ ਭਰਾ ਦੇ ਘਰ ਜਨਮ ਲੈਣ ਵਾਲੀ ਭਤੀਜੀ। ਇਹ ਹੈ ਅਸਲ ਨਿਰੁਕਤ ਵਿਗਿਆਨ। ਜੇ ਹੋਰ ਵੀ ਕੋਈ ਸ਼ਬਦ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਉਸ ਦੇ ਅਰਥ ਲੱਭਣਾ ਚਾਹੁੰਦੇ ਹੋ, ਤਲਾਸ਼ਣਾ ਚਾਹੁੰਦੇ ਹੋ, ਤਾਂ ਸਾਨੂੰ ਦੱਸਣਾ। ਪਰ ਉਸ ਤੋਂ ਪਹਿਲਾਂ ਇੱਕ ਆਪਾਂ ਪਿੱਤਰ ਸ਼ਬਦ ਜਾਂ ਪਿਤਾ ਸ਼ਬਦ ਦੀ ਹੋਂਦ ਕਿੱਥੋਂ ਆਉਂਦੀ ਹੈ, ਉਹ ਥੋੜ੍ਹਾ ਜਿਹਾ ਸਮਝ ਲਈਏ। ਸੰਸਕ੍ਰਿਤ ਜਿਹੜੇ ਇਹਨੂੰ ਆਪਾਂ ਕਹਿੰਦੇ ਆ ਕਿ ਇੰਡੋ ਯੂਰਪੀਅਨ, ਜਿਹੜੀ ਆਪਣੀ ਭਾਰਤੀ ਭਾਸ਼ਾਵਾਂ ਨੇ ਤੇ ਜਿਹੜੀਆਂ ਯੂਰਪ ਦੀਆਂ ਭਾਸ਼ਾਵਾਂ ਨੇ, ਉਹਨਾਂ ਦੀ ਫੈਮਿਲੀ ਜਿਹੜੀ ਹੈ ਉਹ ਇੱਕ ਹੈ।
ਜਿਹੜੇ ਭਾਸ਼ਾ ਵਿਗਿਆਨੀ ਨੇ, ਉਹ ਆਖਦੇ ਆ ਕਿ ਜਿਹੜਾ ਭਾਰਤੀ ਯੂਰਪੀ ਭਾਸ਼ਾ ਪਰਿਵਾਰ ਇੱਕ ਹੋਣ ਕਰਕੇ ਇਹ ਜਿਹੜੀਆਂ ਭਾਸ਼ਾਵਾਂ ਨੇ, ਜਿਹੜੀਆਂ ਖੱਬੇ ਤੋਂ ਸੱਜੇ ਵੱਲ ਨੂੰ ਲਿਖੀਆਂ ਜਾਂਦੀਆਂ ਨੇ, ਜਿਨ੍ਹਾਂ ਦੇ ਵਿੱਚ ਅੰਗਰੇਜ਼ੀ, ਸਪੈਨਿਸ਼, ਲਾਤੀਨੀ ਭਾਸ਼ਾ ਜਾਂ ਫ੍ਰੈਂਚ ਭਾਸ਼ਾ ਜਾਂ ਜਰਮਨ, ਡੱਚ ਭਾਸ਼ਾ ਆਉਂਦੀਆਂ ਨੇ ਤੇ ਜਾਂ ਭਾਰਤ ਦੀਆਂ ਜਿਹੜੀਆਂ ਭਾਸ਼ਾਵਾਂ ਨੇ, ਜਿਹੜੀਆਂ ਨਾਰਥ ਇੰਡੀਆ ਦੀਆਂ ਨੇ ਖਾਸ ਕਰਕੇ, ਤਾਂ ਉਹ ਭਾਰਤੀ ਯੂਰਪੀ ਭਾਸ਼ਾ ਪਰਿਵਾਰ ਹੈ। ਤੇ ਉਹਨਾਂ ਦੇ ਵਿੱਚ ਫਾਦਰ ਸ਼ਬਦ ਜਿਹੜਾ ਜਾਂ ਪਿੱਤਰ ਸ਼ਬਦ ਜਿਹੜਾ ਜਾਂ ਪਾਤਰ ਸ਼ਬਦ ਜਿਹੜਾ ਹੈ, ਇਹ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ। ਤਾਂ ਪਿੱਤਰ ਤੋਂ ਪਿਤਾ, ਤੇ ਅੰਗਰੇਜ਼ੀ ਦੇ ਵਿੱਚ ਫਾਦਰ ਜਾਂ ਪਿਦਰ ਜਾਂ ਪਾਦਰ ਜਾਂ ਪਾਦਰੀ ਜਾਂ ਪੇ, ਫਰਾਂਸੀਸੀ ਭਾਸ਼ਾ ਦੇ ਵਿੱਚ ਪੇ, PERE ਲਿਖਿਆ ਜਾਂਦਾ ਹੈ, ਬੋਲਿਆ ਪੇ ਜਾਂਦਾ ਹੈ ਜਾਂ ਪਾ ਬੋਲਿਆ ਜਾਂਦਾ ਹੈ, ਤਾਂ ਪਾ ਪਾ ਬੋਲਿਆ ਜਾਂਦਾ ਹੈ। ਜਿਵੇਂ ਆਪਾਂ ਆਮ ਭਾਸ਼ਾ ਦੇ ਵਿੱਚ ਅੰਗਰੇਜ਼ੀ ਦੇ ਵਿੱਚ ਕਹਿ ਲਵੋ ਜਾਂ ਆਮ ਆਪਾਂ ਘਰਾਂ ਦੇ ਵਿੱਚ ਜਿਵੇਂ ਪਾਪਾ ਸ਼ਬਦ, ਤਾਂ ਇਸ ਦਾ ਓਰੀਜਨ ਉੱਥੋਂ ਹੀ ਹੁੰਦਾ ਹੈ, ਪਾ ਤੋਂ ਤੇ ਪਾਦਰੀ ਤੋਂ। ਤਾਂ ਇਹ ਫਾ ਨੂੰ ਪਾ ਬੋਲ ਦੇਣਾ ਜਿਹੜਾ ਹੈ, ਤਾਂ ਇਹ ਦੋਵੇਂ ਇੱਕ ਘਸ ਕਰਕੇ ਸ਼ਬਦ ਇੰਜ ਬਣ ਜਾਂਦੇ ਹਨ। ਤਾਂ ਪਿੱਤਰ, ਪਿਤਾ, ਪਿੱਤਰ, ਪਿੱਤਰ, ਫਾਦਰ, ਤਾਂ ਇਹ ਸ਼ਬਦ ਆਪਸ ਦੇ ਵਿੱਚ ਮਿਲਦੇ ਜੁਲਦੇ ਹਨ। ਤਾਂ ਪਿਤਾ ਸ਼ਬਦ ਇਸੇ ਦਾ ਹੀ ਹਿੱਸਾ ਹੈ ਜਾਂ ਇਸੇ ਤੋਂ ਅਗਾਂਹ ਵਿਕਸਿਤ ਹੋ ਕੇ ਜਾਂ ਘਸ ਕੇ ਜਿਸ ਤਰੀਕੇ ਦੇ ਨਾਲ ਕੋਈ ਮਾਹੌਲ ਹੁੰਦਾ ਹੈ ਜਾਂ ਜਿਵੇਂ ਆਸੇ-ਪਾਸੇ ਬੋਲਣ ਲੱਗ ਜਾਂਦੇ ਹਨ, ਤਾਂ ਉਸ ਤਰੀਕੇ ਦੇ ਨਾਲ ਉੱਥੋਂ ਦੀ ਕੋਹ ਕੋਹ ਦੇ ਬਾਅਦ ਜਾਂ 12 ਕੋਹ ਦੇ ਬਾਅਦ ਜਿਹੜੀ ਭਾਸ਼ਾ ਹੈ ਬਦਲ ਜਾਂਦੀ ਹੈ। ਤਾਂ ਇਸ ਤਰੀਕੇ ਦੇ ਨਾਲ ਅੱਜ ਅਸੀਂ ਪਿਤਾ ਦਿਵਸ ਕੱਲ੍ਹ ਸੀ ਤੇ ਅੱਜ ਅਸੀਂ ਪਿਤਾ ਦਿਵਸ ਤੋਂ ਜਿਹੜਾ ਸ਼ਬਦ ਆ ਪਿਤਾ, ਤਾਂ ਉਸ ਦੇ ਜਿਹੜੇ ਉਤਪੱਤੀ ਕਿੱਥੋਂ ਹੋਈ, ਕਿੱਥੋਂ ਜਨਮ ਹੋਇਆ, ਕਿੱਥੋਂ ਵਿਉਂਤਬੰਦੀ ਹੋਈ ਹੈ, ਇਸ ਨੂੰ ਸਿੱਖਿਆ ਹੈ। ਤੇ ਜਿਵੇਂ ਪਹਿਲਾਂ ਮੈਂ ਤੁਹਾਨੂੰ ਅਰਜ਼ ਕੀਤੀ ਸੀ, ਤੁਹਾਨੂੰ ਵੀ ਜੇ ਕੋਈ ਲੱਗਦਾ ਹੈ ਕਿ ਸ਼ਬਦ ਤੁਸੀਂ ਸਿੱਖਣਾ ਚਾਹੁੰਦੇ ਹੋ, ਤੁਹਾਨੂੰ ਉਸ ਦੀ ਓਰੀਜਨ ਨਹੀਂ ਪਤਾ ਲੱਗਦਾ, ਤਾਂ ਸਾਨੂੰ ਆਗਿਆ ਦਿਓ, ਇਸ ਦੇ ਉੱਤੇ ਗੱਲ ਕਰਾਂਗੇ। ਤੇ ਅਸੀਂ ਫਿਰ ਜਸਵੀਰ ਸਿੰਘ ਪਾਵਲਾ, ਸਰਦਾਰ ਪਾਵਲਾ ਜੀ ਦਾ ਫਿਰ ਇੱਥੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਅਸੀਂ ਉਹਨਾਂ ਤੋਂ ਨਿਰੰਤਰ ਸਿੱਖ ਰਹੇ ਹਾਂ। ਇਸ ਦੇ ਵਿੱਚ ਵੀ ਜਿਹੜਾ ਲੇਖ ਹੈ ਜਾਂ ਅੱਜ ਜੋ ਆਪਾਂ ਬੋਲਿਆ ਹੈ, ਤਾਂ ਇਸ ਦੇ ਵਿੱਚੋਂ ਵੀ ਬਹੁਤ ਕੁਝ ਜਿਹੜਾ ਹੈ ਅਸੀਂ ਪਾਵਲਾ ਜੀ ਦੇ ਲੇਖ ਤੋਂ ਹੀ ਲਿਆ ਹੈ। ਤੇ ਤੁਸੀਂ ਨਿਰੰਤਰ ਇਸ ਚੈਨਲ ਨਾਲ ਬਣੇ ਰਹੋ ਤੇ ਜੇ ਤੁਹਾਨੂੰ ਇਹੋ ਜਿਹੀਆਂ ਗੱਲਾਂ ਚੰਗੀਆਂ ਲੱਗਦੀਆਂ ਨੇ ਜਾਂ ਸਾਹਿਤ ਬਾਰੇ ਹੋਰ ਕੁਝ ਜਿਹੜਾ ਹੈ ਉਹ ਸਿੱਖਣਾ ਚਾਹੁੰਦੇ ਹੋ ਜਾਂ ਦੇਖਣਾ ਚਾਹੁੰਦੇ ਹੋ, ਮਾਣਨਾ ਚਾਹੁੰਦੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਸਤਿ ਸ੍ਰੀ ਅਕਾਲ ਦੋਸਤੋ। HS Dimple.